10 ਸਾਲ ਦੇ ਬੱਚੇ ਨੂੰ ਟਰੇਨ ਦੀ ਸਵਾਰੀ ਦਾ ਸ਼ੌਕ ਮਹਿੰਗਾ ਪੈ ਗਿਆ। ਦਰਅਸਲ ਇਹ ਬੱਚਾ ਸਭ ਤੋਂ ਪਹਿਲਾਂ ਘਰ ਤੋਂ ਲੁਧਿਆਣਾ ਰੇਲਵੇ ਸਟੇਸ਼ਨ ਪਹੁੰਚਿਆ। ਉਹ ਟਰੇਨ ਦੇ ਵਿੱਚ ਬੈਠਾ ਹੀ ਸੀ ਕਿ ਟਰੇਨ ਚੱਲ ਪਈ ਤੇ ਬੱਚੇ ਨੇ ਸੋਚਿਆ ਕਿ ਅਗਲੇ ਸਟੇਸ਼ਨ ਤੇ ਟਰੇਨ ਰੁਕਣ ਤੇ ਉਹ ਵਾਪਸ ਆ ਜਾਵੇਗਾ। ਇੱਕ ਸੁਪਰਫਾਸਟ ਰੇਲਗੱਡੀ ਹੋਣ ਕਰਕੇ ਇਸ ਦਾ ਅਗਲਾ ਸਟਾਪ ਸਰਹਿੰਦ ਜੰਕਸ਼ਨ ਸੀ। ਲਗਭਗ 70 ਕਿਲੋਮੀਟਰ ਦੂਰ ਜਾਣ ਤੇ ਬੱਚਾ ਟਰੇਨ ਤੋਂ ਹੇਠਾਂ ਉਤਰਿਆ ਤੇ ਪਲੇਟਫਾਰਮ ਤੇ ਰੋਣ ਲੱਗਾ। ਥਾਣਾ ਸਰਹਿੰਦ ਪੁਲਿਸ ਨੇ ਬੱਚੇ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਸ ਸੰਬੰਧੀ ਥਾਣਾ ਸਰਹਿੰਦ ਦੇ ਏਐਸਆਈ ਬਲਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਲੁਧਿਆਣਾ ਕੰਟਰੋਲ ਰੂਮ ਨੂੰ ਸੁਨੇਹਾ ਦੇ ਕੇ ਬੱਚੇ ਦੀ ਫੋਟੋ ਭੇਜ ਦਿੱਤੀ। ਇੱਥੋਂ ਇਹ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ, ਜਿਸ ਤੋਂ ਬਾਅਦ ਬੱਚੇ ਦਾ ਪਰਿਵਾਰ ਲੁਧਿਆਣਾ ਪੁਲਿਸ ਦੇ ਰਾਹੀਂ ਉਹਨਾਂ ਦੇ ਸੰਪਰਕ ਦੇ ਵਿੱਚ ਆਇਆ। ਸੋ ਬੱਚੇ ਨੂੰ ਸਰਹੰਦ ਰੇਲਵੇ ਸਟੇਸ਼ਨ ਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਗਿਆ।
ਇਹ ਸ਼ਿਵਮ ਸਨ ਆਫ ਹੈਗਾ ਰਵਿੰਦਰ, ਵਾਸੀ ਇਸਲਾਮਗੰਜ, ਲੁਧਿਆਣਾ। ਇਹਦੇ ਬਾਰੇ ਸਾਨੂੰ ਇਤਲਾਹ ਮਿਲੀ ਸੀ ਵੀ ਆਪਣਾ ਰੇਲਵੇ ਸਟੇਸ਼ਨ ਤੋਂ ਇੱਧਰ ਤੁਰਿਆ ਆਉਂਦਾ। ਅਸੀਂ ਜਦੋਂ ਉੱਥੇ ਪਹੁੰਚੇ ਤਾਂ ਇਹ ਬੱਚਾ ਰੋ ਰਿਹਾ ਸੀ, ਜਿਹਨੂੰ ਅਸੀਂ ਥਾਣੇ ਲੈ ਕੇ ਆਂਦਾ। ਇਹਦੇ ਪੁੱਛਗਿੱਛ ਕਰੀ। ਪੁੱਛਗਿੱਛ ਕਰਕੇ ਜਿਹੜਾ ਲੁਧਿਆਣੇ ਆ ਆਪਣਾ ਕੰਟਰੋਲ ਰੂਮ ਤੋਂ ਨੰਬਰ ਲੈ ਕੇ ਇਹਨਾਂ ਦੀ WhatsApp ਤੇ ਇਹਦਾ ਹੁਲੀਆ ਵਗੈਰਾ ਸਾਰਾ ਕੁਛ ਫੋਟੋ ਪਾਈ ਤੇ ਉਹਨਾਂ ਦੇ ਪਤਾ ਲੱਗਣ ਤੇ ਇਹਦੇ ਵਾਰਸ ਸਾਡੇ ਕੋਲ ਆ ਗਏ ਆ। ਇਹਦੇ ਵਾਰਸਾਂ ਨੂੰ ਬਬਲੂ ਇਹਦੇ ਚਾਚਾ ਤੇ ਇਹਦੇ ਮਾਮੇ ਦਾ ਲੜਕਾ ਦੀਪ ਦੇ ਹਵਾਲੇ ਕਰ ਰਹੇ ਆ ਸ਼ਿਵਮ ਨੂੰ। ਤਾਂ ਹੈਗਾ 10-11 ਸਾਲ ਦਾ, ਤੀਜੀ ਜਮਾਤ ਚ ਪੜ੍ਹਦਾ, ਮਲਟੀਪਰਪਜ਼ ਸਕੂਲ ਲੁਧਿਆਣਾ। ਇਹ ਤਾਂ ਬਸ ਆਪਣੀ ਜਿਹੜੀ ਟ੍ਰੇਨ ਦੀ ਝਾਂਡੀ ਬਣਾਉਣ ਵਾਸਤੇ ਵੀ ਮੈਂ ਸੇਫ ਟ੍ਰੇਨ 'ਤੇ ਸਫ਼ਰ ਕਰਾਂ, ਉਸ ਵੀ ਇੱਥੇ ਬਹਿ ਕੇ ਇੱਥੇ ਆ ਗਿਆ ਸੀ। ਇਹ ਸਰਹਿੰਦ ਉਤਰ ਗਿਆ ਸੀ ਤੇ ਉਹਨੂੰ ਅਸੀਂ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਰਹੇ।